ਕੌਣ ਤੂੰ ਆਈਡੀ ਆ ਗਿਆ ਸੀ ਪਹਿਲਾਂ ਤੋਂ ਚੱਲਿਆ ਸੀ ਆਲਾ ਮੋਰਸ਼ੀ ਨੇ ਸ਼ਾਟ ਕਰ ਦਿੱਤਾ Yeah, yeah. ਅਲੀ ਸਰ ਜਿਹੜਾ ਇੱਕ ਰੇਪ ਕੇਸ ਹੋਇਆ ਹੈ ਉਹਦੇ ਬਾਰੇ ਹੁਣ ਤੱਕ ਕੀ ਅਪਡੇਟਸ ਹੈ ਜੀ ਉਹਦੇ ਬਾਰੇ ਸਾਨੂੰ ਇੱਕ ਸ਼ਾਭੜਾ ਹਸਪੀਟਲ ਤੋਂ ਇੰਟੀਮੇਸ਼ਨ ਆਈ ਸੀਗੀ ਉਹਦੇ ਵਿੱਚ ਉਹਨਾਂ ਨੇ ਇੰਟੀਮੇਟ ਕੀਤਾ ਸੀਗਾ ਕੋਈ ਕਰੀਬ 16 15 16 ਸਾਲ ਦੀ ਲੜਕੀ ਦਾ ਜਿਹੜਾ ਡਿਲੀਵਰੀ ਹੋਈ ਆ ਉਹਦੇ ਸਬੰਧ ਚਾਹੀ ਤੁਰੰਤ ਐਫ ਆਈ ਆਰ ਦਰਜ ਕਰਕੇ 376 315 316 6 ਪਾਉਸ ਕੋ ਐਕਟ ਦੇ ਵਿੱਚ ਰਿਸਟਰ ਕਰਕੇ ਤੇ ਉਹਦੇ ਵਿੱਚ ਜਿਹੜਾ ਆ ਅਸੀਂ ਦੋਸ਼ੀ ਗ੍ਰਿਫਤਾਰ ਕੀਤੇ ਨੇ ਤੇ ਸਰ ਕੀ ਮਾਮਲਾ ਕੀ ਸੀ ਇਹ ਇਹ ਮਾਮਲਾ ਇਹ ਇਹਨਾਂ ਦਾ ਆਪਸ ਦੇ ਵਿੱਚ ਪੂਆ ਮਾਮੇ ਦਾ ਰਿਸ਼ਤਾ ਸੀਗਾ ਜਿਹੜੀ ਸੀਗੀ ਉਹਦੇ ਵਿੱਚ ਜਿਹੜਾ ਇਹਨਾਂ ਦਾ ਮਾਮੇ ਦਾ ਮੁੰਡਾ ਆਪਣੇ ਇੱਥੇ ਸੰਗੋਵਾਲ ਜੇਵੀਸੀ ਸਿੱਖਣ ਦੇ ਆਇਆ ਸੀਗਾ ਉਹ ਇਹਨਾਂ ਦੇ ਆਪਸ ਦੇ ਵਿੱਚ ਕੋਈ ਨਜਾਇਜ਼ ਰਿਲੇਸ਼ਨ ਬਣ ਗਏ ਤੇ ਉਹਦੇ ਕਰਕੇ ਫਿਰ ਜਿਹੜੀ ਉਹ ਲੜਕੀ ਪ੍ਰੈਗਨੈਂਟ ਹੋ ਗਈ ਸੀ ਜਦੋਂ ਇੰਟੀਮੇਸ਼ਨ ਮਿਲਿਆ ਤਾਂ ਇਹ ਵਾਈਫਾਈ ਵਰਚ ਕਰਤੀ ਸਰ ਕਿੰਨੇ ਦੋਸ਼ੀ ਆ ਇਹਦੇ ਵਿੱਚ ਇਹਨਾਂ ਦੇ ਵਿੱਚ ਹਲੇ ਤਫਤੀਸ਼ ਦੇ ਵਿੱਚ ਦੋ ਦੋਸ਼ੀ ਨੇ ਇੱਕ ਜਿਹੜਾ ਮੇਨ ਦੋਸ਼ੀ ਆ ਹਰਪੀ ਸਿੰਘ ਇੱਕ ਨਾਲ 우ਸ਼ਾਰਣੀ ਆ ਜਿਹਨਾਂ ਨੂੰ ਇਹਦੇ ਮੁਕਦਮੇ ਵਿੱਚ ਗ੍ਰਿਫਤਾਰੀ ਪਾਈ ਗਈ ਤੇ ਸਾਰੇ આરોપી ਕਿੱਥੇ ਦੇ ਰਹਿਣ ਵਾਲੇ ਆ ਇੱਕ ਰੋਪੀ ਸੰਗੋਵਾਲ ਦਾ ਪੀਐਸ ਮਿਲ ਗਿਆ ਇੱਕ ਆਪਣੇ ਇੱਥੇ ਨਕੂਤਰ ਤੇ ਹੁਸ਼ਾਰਾ ਇਹ ਸਰ ਹੁਸ਼ਾ ਰਾਣੀ ਦੇ ਕੋਲ ਇਹ ਪਤਾ ਲੱਗਿਆ ਜੀ ਜਿਹੜੀ ਹੁਸ਼ਾ ਰਾਣੀ ਆ ਇਹਦੇ ਕੋਲ ਅਬੋਰਸ਼ਨ ਕਰਾਉਣਾ ਹੈ ਸੀ ਜਾਂ ਡਿਲੀਵਰੀ ਕਰਾਉਣਾ ਹੈ ਸੀ ਇਹ ਹੁਣ ਤਤਤੀਸ ਦੇ ਵਿੱਚ ਇਹਦੇ ਕੋਲ ਹੁਣ ਇਹਦੀ ਪੁੱਛਗਿੱਛ ਕਰਾਂਗੇ ਵੀ ਕੀ ਇਹ ਇਹ ਕੰਮ ਕਰਦੀ ਆ ਪਹਿਲਾਂ ਤੋਂ ਵੀ ਜੀ ਤੇ ਜਾਂ ਇਹਦੇ ਕੋਲ ਕੋਈ ਲਾਇਸੈਂਸ ਆ ਜਾਂ ਕੁਝ ਵੀ ਆ ਜੇ ਕਲੀਨਿਕ ਚਲਾ ਰਹੀ ਹੈ ਤੇ ਸਰ ਇਹ ਚ ਅਰੈਸਟ ਕਿੰਨੀਆਂ ਪੈ ਚੁੱਕੀਆਂ ਅਰੈਸਟ ਇਹਦੇ ਵਿੱਚ ਦੋ ਪਾਤੀਆਂ ਜੀ ਇੱਕ ਮੇਨ ਹਰਪੀ ਸਿੰਘ ਤੇ ਹੁਸ਼ਾ ਰਾਣੀ ਜੀ ਦੋਨੇ ਦੋਨੇ ਗ੍ਰਿਫਤਾਰ ਹੋ ਗਏ ਦੋਨੇ ਗ੍ਰਿਫਤਾਰ ਹੋ ਗਏ ਜੀ ਤੇ ਹੁਣ ਕੀ ਕਾਰਵਾਈ ਕੀਤੀ ਜਾਵੇ ਹੁਣ ਅਗਲੀ ਤਫਤੀਸ਼ ਅਮਲ ਚ ਲਿਆ ਰਹੇ ਆ ਜੋ ਵੀ ਇਹਦੇ ਵਿੱਚ ਇਨਵੋਲ ਹੋਣਗੇ ਉਹਨਾਂ ਤਹਿਤ ਜਿਹੜੀ ਬੰਦੀ ਕਾਨੂੰਨੀ ਕਰਾਂਗੇ ਠੀਕ